ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜ ਗੱਭਣ ਚੈੱਕ ਪਾਸ ਵਹਿੜਾਂ ਵਿਖਾਉਣੀਆਂ, ਇੱਕ ਗੱਭਣ ਤਿਆਰ ਵਹਿੜ ਸੂਣ ਨੂੰ ਜਮਾਂ ਜਰਸੀ, ਚਾਰ ਜਾਨਵਰ ਆ, ਇੱਕ ਸੂਈ ਸਵਾਈ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਭਾਅ ਛੋਟੇ ਛੋਟੇ ਹੀ ਹੋਣਗੇ, ਗੱਲਾਂ ਬਾਤਾਂ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
9814426166।
ਇਹ ਤੋਂ ਹੀ ਕਰ ਸ਼ੁਰੂ।
ਇਹ ਬਾਈ ਤੋਕੜ ਗੱਭਣ ਆ, ਇਹਨੂੰ 15 ਤਰੀਕ ਨੂੰ ਚੌਥਾ ਮਹੀਨਾ ਲੱਗ ਗਿਆ।
15 ਨੂੰ ਚੌਥਾ।
ਹਾਂ, ਆਪਾਂ ਕੱਲ ਚੈੱਕ ਕਰਾਈ ਹੈ, ਚੈੱਕ ਕਰਾ ਕੇ ਟੀਕਾ ਲਵਾਇਆ ਵਾ ਜੀ।
ਠੀਕ ਹੈ।
ਦੁੱਧ ਦੇ ਥੱਲੇ 8 ਕਿਲੋ ਸੀਗਾ, ਆਪਣੇ ਘਰੇ ਰਿੰਗੀ ਜੀ ਆਂਦੀ ਹੈ, ਕੋਈ 7 ਕਿਲੋ ਮੰਨ ਕੇ ਆ ਜਾਵੇ।
ਕੋਈ ਵੀ ਚੋ ਕੇ ਲੈ ਜੇ।
ਕੋਈ ਚੋ ਕੇ ਲੈ ਜਾ, ਤਸੱਲੀ ਕਰ ਲਿਆ।
ਕਿੰਨੇ ਦੀ?
ਇਹਦਾ ਮੁੱਲ 37 ਆ, 35,000 ਦੀ ਦੇ ਦਾਂਗੇ।
ਦੋਸਤੋ, 7 ਕਿਲੋ ਦੁੱਧ ਕੋਈ ਵੀ ਕੰਡੇ ਤੇ ਜੋਖ ਕੇ ਲੈ ਜੇ। 15 ਤਰੀਕ ਆ ਜਿਹੜੀ ਲੰਘ ਕੇ ਗਈ ਆ, ਮਾਘੀ ਤੋਂ ਅਗਲੇ ਦਿਨ, ਉਦਣ ਇਹਨੂੰ ਚੌਥਾ ਮਹੀਨਾ ਲੱਗ ਗਿਆ। 3 ਮਹੀਨਿਆਂ ਦੀ ਗੱਭਣ ਕੰਪਲੀਟ ਹੋ ਗਈ ਆ। ਚੌਥਾ ਮਹੀਨਾ ਲੱਗੇ ਨੂੰ ਅੱਜ 4 ਦਿਨ ਹੋ ਗਏ ਆ। 7 ਕਿਲੋ ਦੁੱਧ ਆ, 35,000 ਦੀ ਦੇ ਦੇਣੀ ਆ। 30 ਤੇ 5, 35,000 ਦੀ। ਕੱਦ ਕਾਠ ਪੂਰਾ ਹੀ ਆ, ਸੋਹਣੀ ਵਹਿੜ। ਜੇ ਕੋਈ ਤੋਕੜ ਗੱਭਣ ਚੈੱਕ ਪਾਸ ਵਹਿੜ ਲੈਣ ਦਾ ਕੋਈ ਭੈਣ ਭਰਾ ਚਾਹਵਾਨ ਹੋਵੇ, ਇੱਥੇ ਕਾਲੇ ਕੀ ਆ ਜਾਓ ਜਸਕਰਨ ਦੇ ਘਰੇ। 7 ਕਿਲੋ ਦੁੱਧ ਅਗਲਾ ਚੋ ਕੇ ਲੈ ਜੇ, ਡਾਕਟਰ ਲਿਆਵੇ ਆਪਦਾ ਚੈੱਕ ਕਰਾ ਕੇ ਲੈ ਜੇ। 35,000 ਦੀ। ਮੋਟੇ ਮੋਟੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਨਾਲੇ ਤਾਂ ਹਜੇ 3-4 ਮਹੀਨੇ ਦੁੱਧ ਪਿਆ ਜੂਗੀ, ਮਗਰਲੇ 2 ਕੁ ਮਹੀਨੇ ਸੇਵਾ ਕਰ ਲਓਗੇ। ਜੇ ਕੋਈ ਭੈਣ ਭਰਾ ਸੇਲ ਵੀ ਕਰਨਾ ਚਾਹੁੰਦਾ ਹੋਇਆ, ਬਹੁਤ ਭੈਣ ਭਰਾ ਤੋਕੜ ਗੱਭਣ ਪਸ਼ੂ ਲੈ ਲੈਂਦੇ, ਨਾਲੇ ਤਾਂ ਦੁੱਧ ਪੀ ਲੈਂਦੇ, ਨਾਲੇ ਤਿਆਰ ਕਰਕੇ ਸੇਲ ਕਰ ਲੈਂਦੇ, ਦੁੱਗਣੇ ਪੈਸੇ ਵਟਾ ਜੂ। 2 ਨੰਬਰ ਤੇ ਆ ਜਾ।
ਇਹ ਬਈ ਪਹਿਲਾ ਸੂਆ, ਮੇਰੇ ਹਿਸਾਬ ਨਾਲ ਹੋ ਸਕਦਾ ਚੌਗੀ ਹੋਊਗੀ ਤਾਂ ਵੇਖੀ ਨੇ। ਤੇ ਮਗਰ ਇਹਦੇ ਵੱਛਾ, ਇਹ ਥੱਲੇ 10 ਕਿਲੋ ਤਿਆਰ ਆ ਹੁਣ, ਕੋਈ ਬੰਦਾ 9 ਕਿਲੋ ਮੰਨ ਕੇ ਭਾਵੇਂ ਆ ਜੇ।
10 ਕਿਲੋ ਤਿਆਰ ਆ।
ਹਾਂ, ਜਿੰਨੇ ਦਿਨ ਮਰਜ਼ੀ ਚੋਈ ਚੱਲੇ, ਤੇ ਉਹ ਠੰਡੀ ਸੀਲ ਬਹੁਤ ਆ।
ਮਗਰ ਵੱਛਾ?
ਹਾਂ, ਮਗਰ ਵੱਛਾ ਇਹਦੇ ਬਈ।
ਕਿੰਨੇ ਦੀ?
ਇਹਦਾ ਵੀ 37 ਆ, 35 ਦੀ ਵੀ ਇਹ ਦੇ ਦਾਂਗੇ।
2 ਨੰਬਰ ਦਾ ਵੀ ਮੁੱਲ 37, 35 ਦੀ ਬਾਈ ਕਹਿੰਦਾ ਇਹ ਦੇ ਦਿਆਂਗੇ। 10 ਕਿਲੋ ਦੁੱਧ ਹੀ ਇਹਦੇ ਥੱਲੇ ਆ, 9 ਕਿਲੋ ਮੰਨ ਕੇ ਕੋਈ ਵੀ ਆ ਜੇ। ਪਹਿਲਣ ਵਹਿੜ ਆ, ਦੋ ਟਾਈਮ ਚੋ ਲਓ, ਚਾਰ ਟਾਈਮ ਚੋ ਲਓ, ਜਿੰਨੇ ਟਾਈਮ ਤੁਸੀਂ ਸਮਾਂ ਕੱਢ ਸਕਦੇ ਆ। ਸਵੇਰ ਸ਼ਾਮ ਅਗਲਾ ਆਈ ਜਾਵੇ ਤੇ ਦੁੱਧ ਕੰਡੇ ਤੇ ਜੋਖੀ ਜਾਵੇ। 9 ਕਿਲੋ ਨੈਟ, ਪਹਿਲਣ ਵੱਛੀ ਆ, 35,000 ਦੀ ਇਹ ਆ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ, ਚੰਗੀ ਆ, 9 ਕਿਲੋ ਦੁੱਧ ਕੰਡੇ ਵਾਲਾ, 35,000 ਦੀ। ਮਗਰ ਵੱਛਾ ਇਹਦਾ ਉਹ ਬੈਠਾ, ਪਹਿਲਾ ਸੂਆ, ਚਾਰ ਹੀ ਥਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਸੀਲ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ। 35 ਦੀ।
ਸੀਲ ਤਾਂ ਬਈ ਬੱਚਾ ਜੀ ਭਾਵੇਂ ਛੱਡ ਨਾ ਛੱਡ, ਜਿਵੇਂ ਮਰਜ਼ੀ ਉਦਾਂ ਹੀ ਬਹਿ ਜਾ, ਦੂਜਾ ਨਹੀਂ ਕੋਈ ਚੱਕਰ।
ਠੀਕ ਹੈ।
ਠੰਡੀ ਸੀਲ ਫੁੱਲ।
ਸੋਹਣੇ ਥਣ ਆ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਐ ਤੇ ਆ ਜਾ, ਮੁੱਲ ਜਮਾਂ ਨਿੱਕਾ ਜਿਹਾ 35 35 ਦਾ ਪਹਿਲਾ ਜੋੜਾ। 3 ਨੰਬਰ।
ਇਹ ਮਗਰਾਂ ਵੱਛੀ ਆ ਬਾਈ, ਵੱਛੀ ਨਾਲ ਹੀ ਆਈ ਆ, ਨਾਲ ਹੀ ਦੇਣੀ ਆਪਾਂ।
ਹੂੰ ਹੂੰ
ਇਹਨੂੰ ਅੱਜ ਮੰਨ ਕੇ ਵੀ 1 ਮਹੀਨਾ ਦੇ 15-16 ਦਿਨ ਹੋ ਗਏ ਬਣੀ ਨੂੰ।
ਇੱਕ ਮਹੀਨਾ 15 16 ਦਿਨ,
ਹਾਂ, ਤੇ ਡਾਕਟਰ ਨਾਲ ਨਹੀਂ ਚੈੱਕ ਹੁੰਦੀ ਕਿ ਕਿੱਟ ਨਾਲ ਚੈੱਕ ਕੀਤੀ ਸੀਗੀ, ਉਹ 'ਚ ਗੱਬਣ ਆਉਂਦੀ ਆ।
ਉਹਦੇ ਨਾਲ ਇੰਨੇ ਟਾਈਮ ਦੀ ਹੋ ਜਾਣਾ।
ਕੋਈ ਬੰਦੇ ਨੂੰ ਗੱਬਣ ਮੰਨ ਕੇ ਲੈ ਲੇ, ਕੋਈ ਖਾਲੀ ਮੰਨ ਕੇ ਲੈ ਲਵੇ।
ਠੀਕ ਹੈ।
ਠੀਕ, ਆਪਾਂ ਖਾਲੀ ਮੰਨ ਕੇ ਲਈਏ ਤਾਂ ਆਪਾਂ ਖਾਲੀ ਮੰਨ ਕੇ ਦੇਣੀ। ਦੱਸਿਆ ਆਪਾਂ ਤਾਂ ਵੀ ਜੇ ਕੋਈ ਅਗਲਾ ਇਹ ਨਾ ਜਾਂ ਫਿਰ ਕੋਈ ਦਵਾਈ ਦੱਬਾ ਦੇ ਦੇਵੇ ਹਨਾ, ਵੀ 15 ਕੁ ਦਿਨ ਵੇਟ ਕਰ ਲਓ, ਵੀ ਉਹ 'ਚ ਪਤਾ ਲੱਗ।
ਹਾਂ, ਫਿਰ ਡਾਕਟਰ ਵੀ ਦੱਸ ਦੂ।
ਹਾਂ, ਦੁੱਧ ਇਹਦੇ ਥੱਲੇ ਹੋਊਗਾ 9 ਕਿਲੋ ਤੇ ਭਾਵੇਂ ਕੋਈ 8 ਮੰਨ ਲੇ।
ਕਿੰਨੇ ਦੀ?
ਇਹ ਵੀ 35 ਦੀ ਦੇ ਦੇਣਗੇ ਯਾਰ।
ਲਓ ਜੀ, ਬਾਬੇ ਦੇ ਤਾਂ ਨਹੀਂ ਜਾ ਕੇ ਆਇਆ ਅੱਜ?
ਬਾਬੇ ਨੇ ਅੱਜ ਸ਼ਾਮ ਨੂੰ ਵਿਆਹ ਜਾਣਾ, ਅੱਜ ਵੇਚਣਾ ਬਸ ਨਹੀਂ ਆ।
ਲਓ ਜੀ, ਸ਼ਾਮ ਨੂੰ ਕਹਿੰਦਾ ਪਕੌੜੇ ਖਾਣੇ ਆ, ਤੇ ਤਾਂ ਕਰਕੇ ਬਾਈ ਕਹਿੰਦਾ ਓਨਾ ਭਾਅ ਜਿੰਨੇ ਲੈਣੇ ਹੀ ਆ ਬਸ, 35 35 ਹਜ਼ਾਰ। 8 ਕਿਲੋ ਦੁੱਧ ਹੈ, 35,000 ਦੀ ਇਹ ਦੇ ਦੇਣੀ ਆ।
ਦੁੱਧ ਦੇ ਥੱਲੇ ਵੀ 9 ਹੀ ਹੋਊਗਾ, ਭਾਵੇਂ 8 ਹੀ ਮੰਨ ਲਏ ਕੋਈ।
9 ਹੀ ਹੋ ਬਾਈ ਕਹਿੰਦਾ 9 ਕਿਲੋ ਹੀ ਹੋਵੇ, ਭਾਵੇਂ 8 ਹੀ ਮੰਨ ਲਿਓ। ਮਗਰ ਵੱਛੀ ਆ। 1 ਮਹੀਨਾ 15 ਦਿਨ ਹੋ ਗਏ, 1 ਮਹੀਨਾ 15 16 ਦਿਨ ਹੋ ਗਏ।
15-16 ਦਿਨ ਹੋ ਗਏ ਬਈ। ਹਾਂ,
ਤੁਹਾਨੂੰ ਵੀ ਪਤਾ 1 ਮਹੀਨਾ 15 16 ਦਿਨਾਂ ਦੀ ਡਾਕਟਰ ਤਾਂ ਗੱਭਣ ਦੱਸਦਾ ਨਹੀਂ। ਕਿੱਟ ਤੇ ਚੈੱਕ ਕੀਤੀ ਆ, ਕਿੱਟ ਤੇ ਗੱਭਣ ਆਉਂਦੀ ਆ, ਯਾਨੀ ਕਿ 15 ਦਿਨ ਤੁਹਾਨੂੰ ਹਜੇ ਹੋਰ ਵੇਟ ਕਰਨੀ ਪਊਗੀ ਜੇ ਡਾਕਟਰ ਵਾਲੇ ਪਾਸੇ ਚੈੱਕ ਕਰਾਉਣੀ ਆ। ਤੇ ਉਹ ਕਹਿਣ ਦਾ ਮਤਲਬ ਬਾਈ ਕਹਿੰਦਾ ਦੱਸਿਆ ਆਪਾਂ ਤਾਂ ਕੋਈ ਭੈਣ ਭਰਾ ਗਰਮ ਗੁਰਮ ਚੀਜ਼ ਪਾਵੇ ਨਾ, 15 ਦਿਨ ਹੋਰ ਲੰਘਾ ਲੇ, ਕਿੱਟ ਤੇ ਚੈੱਕ ਗੱਭਣ ਆਉਂਦੀ ਆ। ਅਗਲਾ ਵੀ ਭਾਵੇਂ ਚੈੱਕ ਕਰਨੀ ਚਾਹੁੰਦਾ ਕਿੱਟ ਤੇ ਚੈੱਕ ਕਰ ਸਕਦਾ, ਆਪਦੀ ਕਿੱਟ ਲਈ ਆਵੇ ਚੈੱਕ। ਉਹ ਤੇ ਬਾਈ ਕਹਿੰਦਾ ਆਪਾਂ ਕਰ ਲਈ, ਉਹ ਤੇ ਗੱਭਣ ਆਉਂਦੀ ਆ। ਅਗਲਾ ਆਪਦੀ ਤਸੱਲੀ ਕਰ ਲਈ, ਕਿੱਟ ਲੈ ਆਵੇ, ਚੈੱਕ ਕਰਕੇ ਵੇਖ ਲਿਓ, ਉਹ ਤੇ ਗੱਭਣ ਆਉਂਦੀ ਆ। 15 ਦਿਨਾਂ ਨੂੰ ਡਾਕਟਰ ਵੀ ਦੱਸ ਦੂਗਾ, 2 ਮਹੀਨੇ ਦੀ ਡਾਕਟਰ ਕਨਫਰਮ ਦੱਸ ਦਿੰਦਾ ਹੁੰਦਾ।
ਠੰਡੀ ਸੀ
ਮਗਰ ਵੱਛੀ ਆ, 8 ਕਿਲੋ ਦੁੱਧ, 9 ਹੀ ਹੋਊ ਬਾਈ ਕਹਿੰਦਾ। 35,000 ਇਹਦਾ ਭਾਅ, ਮਗਰ ਵੱਛੀ ਬਹੁਤ ਚੰਗੀ ਆ, ਸੇਵਾ ਕਰ ਲਓਗੇ, ਸੋਹਣੀ ਵੈੜ ਤਿਆਰ ਹੋ ਜੂ, ਪਲੀ ਪਲਾਈ ਵੱਛੀ ਆ। 9 ਕਿਲੋ ਹੀ ਦੁੱਧ ਆ, 35,000। ਇਹ ਨਿੱਕੇ ਨਿੱਕੇ ਭਾਅ ਯਾਰ, 35 35 ਹਜ਼ਾਰ ਦੀਆਂ ਕੌਣ ਦਿੰਦਾ ਵੈੜ, ਵੱਛੀਆਂ ਆਉਂਦੀਆਂ ਗੱਲਾਂ। ਉਹ ਤੇ ਆ ਜਾ।
ਉਹ ਵੱਛੀ ਵੀ ਜੇ ਆਪਾਂ ਬਾਈ ਨਾਲ ਲਾਉਣੀ ਹੁੰਦੀ, ਮੰਨ ਲਾ 7-8 ਹਜ਼ਾਰ ਦੀ ਵੱਛੀ ਵੇਚ ਲੈਂਦੇ, ਪਰ ਨਹੀਂ, ਆਪਾਂ ਇਹ ਕੰਮ ਕਰਨਾ, ਨਾਲ ਆਈ ਆ ਨਾਲ ਹੀ।
ਹਾਂ, ਸਹੀ ਹੈ।
ਇਹ ਬਈ ਜਰਸੀ ਤਿਆਰ ਹੀ ਆ, ਸੂਣ ਨੂੰ ਰਾਤ ਨੂੰ ਸੂਪੇ, ਕੱਲ ਨੂੰ ਤਾਂ ਮੈਨੂੰ ਲੱਗਦਾ ਨੀ ਰਾਤ ਨੂੰ ਸੂਪ ਹੋਊਗੀ।
ਤਿਆਰੀਆਂ ਜੀ ਆ।
ਤਿਆਰੀਆਂ ਜੀ ਆ। ਹਾਂ, ਦੁੱਧ ਦਾ 25-26 ਕਿਲੋ ਦੱਸਿਆ ਬਈ ਆਪਾਂ ਨੂੰ, ਨਾਲ ਨੂੰ ਰਾਜੇ ਨੇ ਲਈ ਆ ਤੇ ਇੰਨਾ ਕੁ ਮੰਨ ਕੇ ਆਪਾਂ ਲਈ ਆ।
ਦੁੱਧ ਲਓ ਜੀ, 25-26 ਕਿਲੋ ਦੁੱਧ ਉਹ ਕਹਿੰਦੇ ਅਸੀਂ ਚੋਇਆ, ਰਾਜਿਆਣੇ ਪਿੰਡ ਤੋਂ ਲਈ ਆ, ਤਿਆਰ ਹੀ ਆ। ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ 2 ਘੰਟਿਆਂ ਨੂੰ ਸੂਪੇ। ਬਹੁਤ ਵੱਡਾ ਅਮਰੀਕਨ ਵਰਗਾ ਹਵਾਨਾ ਤੇ ਰਾਜੀ ਰੂਜੀ ਵੀ ਫੁੱਲ ਹੀ ਆ, ਭਲਵਾਨਾਂ ਵਾਂਗੂ ਤੁਰਦੀ ਆ।
ਇਹਦੀ ਇੱਕ ਚੀਜ਼ ਹੋਰ ਆ, ਆਪਾਂ ਨੂੰ ਬੰਦੇ ਨੇ ਟੀਕ ਦਾ ਰਿਕਾਰਡ ਦੱਸਿਆ ਸਾਰਾ।
ਪੰਡ ਜਿੱਡਾ ਲੇਵਾ ਤਿਆਰ ਕੀਤਾ।
ਜੇ ਵੱਛੀ ਦੇਗੀ ਬੰਦੇ ਨੇ ਨਾ ਰੱਖਣੀ ਹੋਵੇ, ਉਹ ਬੰਦੇ ਨਾਲ ਆਪਾਂ ਸਿੱਧੀ ਗੱਲ ਕਰਾ ਦਾਂਗੇ, 15,000 ਦੀ ਵੱਛੀ ਵਾਪਸ ਲੈਣਗੇ।
ਲਓ ਜੀ, ਬਾਈ ਕਹਿੰਦਾ ਚੰਗਾ ਸੀਵਨ ਲੱਗਿਆ, ਜੇ ਕਿਸੇ ਨੇ ਵੱਛੀ ਨਹੀਂ ਰੱਖਣੀ ਹੋਈ ਤੇ ਉਹ ਬੰਦਿਆਂ ਨਾਲ ਗੱਲ ਕਰਾ ਦਿਆਂਗੇ। ਰਾਜਿਆਣੇ ਪਿੰਡ ਤੋਂ ਲਈ, ਉਹ ਕਹਿੰਦੇ 15,000 ਦੀ ਇਹਦੀ ਵੱਛੀ ਅਸੀਂ ਵਾਪਸ ਲੈ ਲਾਂਗੇ, ਜੇ ਕੋਈ ਚਾਹਵਾਨ ਹੋਵੇ ਨਾ ਵੱਛੀ ਵੇਚਣ ਦਾ। 15,000 ਦੀ ਵੱਛੀ ਬਾਈ ਕਹਿੰਦਾ ਅਸੀਂ ਲੈ ਲਾਂਗੇ। ਸੋਹਣੇ ਥਣ ਆ, ਗੁਲਾਬੀ ਚਾਰ ਹੀ ਥਣ ਆ, ਕੋਈ ਫੋਟ ਛਾਂਗ ਹੈ ਨਹੀਂ, ਰਾਜੀ ਰੂਜੀ ਫੁੱਲ ਹੈ ਤੇ ਪੂਰਾ ਵੱਡਾ ਡਬਲ ਹਵਾਨਾ।
ਇਹਦੇ ਬਈ ਢਿੱਲਾ ਢੁੱਲਾ ਹੋਰ ਕੱਢ ਨਾ, ਬਹਿਣ ਲੱਗਿਆ ਥੋੜੀ ਦਿੱਕਤ ਮੰਨਦੀ ਹੈ ਬਹਿਣ ਹੁਣ।
ਤਿਆਰੀ ਚ ਨਾ ਜਮਾ, ਥਣਾਂ ਦੇ ਸਾਫ ਸੁਥਰੀ ਹੈ। ਕਿੰਨੇ ਦੀ ਜਸਕਰਨ?
ਇਹ ਬਈ ਐ ਯਾਰ ਵੀ ਸੂਏ ਮੁੱਲ ਦਾ ਆਪਾਂ ਗੱਭਣ ਦਾ ਮੁੱਲ ਦਾ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ।
ਸੂਆ ਪਸ਼ੂ ਜ਼ਿਆਦਾ ਵਿਕਦਾ, ਗੱਭਣ ਘੱਟ ਵਿਕਦੀ ਆ।
ਹਾਂ।
ਮੁੱਲ ਫੋਨ ਤੇ ਹੀ ਕਰ ਲਾਂਗੇ।
ਲਓ ਜੀ, ਬਾਈ ਕਹਿੰਦਾ ਇਹਦਾ ਮੁੱਲ ਫੋਨ ਤੇ ਹੀ ਕਰ ਲਾਂਗੇ। ਕਈ ਵਾਰ ਪਤਾ ਨਹੀਂ ਹੁੰਦਾ, ਗੱਭਣ ਪਸ਼ੂ ਥੋੜਾ ਜਿਹਾ ਘੱਟ ਵਿਕਦਾ। ਸੂਣ ਨੂੰ ਇਹ ਤਿਆਰ ਹੈ, ਜੇ ਸੂ ਪੈਂਦੀ ਹੈ ਤਾਂ ਫੇਰ ਬਾਈ ਕਹਿੰਦਾ ਆਪਾਂ ਵੀਡੀਓ ਦੁਬਾਰਾ ਪਾਵਾਂਗੇ ਇਹਦੀ। ਤੇ ਜੇ ਕੋਈ ਗੱਭਣ ਲੈਣ ਦਾ ਚਾਹਵਾਨ ਆ, ਮੁੱਲ ਜਾਇਜ਼ ਹੀ ਆ, ਫੋਨ ਲਾ ਲਿਓ, ਮੁੱਲ ਬਾਈ ਦੱਸ ਦੂਗਾ। ਕਿਉਂਕਿ ਤੁਹਾਨੂੰ ਵੀ ਪਤਾ ਗੱਭਣ ਥੋੜਾ ਜਿਹਾ ਪਸ਼ੂ ਘੱਟ ਵਿਕਦਾ, ਸੂਇਆ ਵੱਧ ਵਿਕਦਾ। ਤਾਂ ਕਰਕੇ ਬਾਈ ਕਹਿੰਦਾ ਆਪਾਂ ਮੁੱਲ ਨਹੀਂ ਕਰਦੇ। ਤੇ ਜੇ ਸਵਾ ਕੇ ਵੇਚਾਂਗੇ ਕੱਲ ਨੂੰ ਤੇ ਫੇਰ ਬਾਈ ਕਹਿੰਦਾ ਆਪਾਂ ਕੱਲ ਨੂੰ ਤਾਂ ਮੁੱਲ ਕਰ ਹੀ ਦੇਣਾ। ਅੱਜ ਮੁੱਲ ਫੋਨ ਤੇ ਹੋਊਗਾ ਜਾਇਜ਼ ਹੀ, ਕੋਈ ਆਏ ਨਾ ਘਾਲੋਂ ਜੀ ਕਰ ਜੇ ਫੋਨ ਲਾਉਣ ਵਾਲੇ ਪਾਸੇ ਕਿਤੇ ਯਾਰ ਹੋਰ ਨਾ ਬਾਹਲਾ ਮੁੱਲ ਕਰਦਾ ਹੈ। ਬਾਹਲਾ ਬੂਹਲਾ ਮੁੱਲ ਨਹੀਂ, ਗੱਲ ਤੁਹਾਨੂੰ ਦੱਸਤੀ ਹੈ, ਇਹੀ ਕਾਰਨ ਹੈ। ਫੋਨ ਨੰਬਰ ਸਕਰੀਨ ਤੇ। ਜਮਾਂ ਜਾਇਜ਼ ਕੀਮਤ ਦੀਆਂ ਚਾਰ ਵਹਿੜਾਂ, ਇੱਕ ਫੁੱਲ ਚੰਗੀ ਪੰਜਾਬ ਵਾਲੀ ਜਰਸੀ, ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, 25-26 ਕਿਲੋ ਦੁੱਧ ਵਾਲੀ। ਤੇ ਜੇ ਕਿਸੇ ਨੇ ਵੱਛੀ ਇਹਦੀ ਨਾ ਰੱਖਣੀ ਹੋਵੇ ਤੇ ਬਾਈ ਕਹਿੰਦਾ 15,000 ਦੀ ਵੱਛੀ ਜਿਹਤੋਂ ਲਈ ਆ ਉਹ ਪਰਿਵਾਰ ਕਹਿੰਦਾ ਅਸੀਂ ਰੱਖ ਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।